ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੀਰਮ ਦਾਸ ਜੀ ਦਾ ਗੁਰਸਥਾਨ ਬਿੰਜਲ ਨਗਰ ਨੇੜੇ ਅੰਬਾਲਾ ਦੇਵੀਗੜ੍ਹ ਪੁਲ ਘੱਗਰ ਦੇ ਨਜ਼ਦੀਕ ਪੁਲ ਔਰ ਸ਼ਹਿਰ ਦੇ ਦਰਮਿਆਨ ਹੈ। ਸ਼੍ਰੀ ਲਾਲ ਚੰਦ ਜੀ ਮਾਤਾ ਗੁਜਰੀ ਜੀ ਦੇ ਪਿਤਾ ਜੀ ਸਨ ਤੇ ਸ਼੍ਰੀ ਲਾਲ ਚੰਦ ਜੀ ਦੇ ਸੁਪੁੱਤਰ ਕਿਰਪਾਲ ਦਾਸ ਜੀ ਉਦਾਸੀ ਹੋਏ ਹਨ। ਬਾਬਾ ਬੀਰਮ ਦਾਸ ਜੀ ਦੇ ਕੁਝ ਕੌਤਕ ਬਿੰਜਲ ਡੇਰੇ ਗੁਰੂ ਸਥਾਨ ਤੇ ਹੋਏ ਹਨ। ਬਿੰਜਲ ਡੇਰੇ ਵਿੱਚ ਗੱਦੀ ਤੇ ਧੂਣਾ ਸਾਹਿਬ ਹੈ, ਜਿਹੜਾ ਕਿ ਕਸ਼ਮੀਰ ਤੋਂ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਦੇ ਧੂਣੇ ਦੀ ਬਖਸ਼ਿਸ਼ ਨਾਲ ਚੱਲ ਰਿਹਾ ਹੈ। ਬਾਬਾ ਬੀਰਮ ਦਾਸ ਜੀ ਨੂੰ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕੰਠ ਸੀ, ਜੋ ਦਿਨ ਰਾਤ ਸਵਾਸ ਸਵਾਸ ਆਪਣੇ ਗੁਰਮੰਤਰ ਦੇ ਨਾਲ ਕਰਦੇ ਹੁੰਦੇ ਸਨ। ਐਸਾ ਮੰਨਿਆ ਗਿਆ ਹੈ ਕਿ ਬਾਬਾ ਜੀਆਂ ਦੇ ਰੋਮ ਰੋਮ ਵਿੱਚੋਂ ਗੁਰਬਾਣੀ ਦੀ ਆਵਾਜ਼ ਆਉਂਦੀ ਸੀ। ਇੱਕ ਦਿਨ ਗੁਰਦੇਵ ਗੋਕਲਦਾਸ ਜੀਆਂ ਨੇ ਬਾਬਾ ਬੀਰਮ ਦਾਸ ਜੀ ਨੂੰ ਕਿਹਾ, ਤੁਮ ਡੇਰੇ ਕੀਆਂ ਗਊਆਂ ਚਾਰ ਕੇ ਆਇਆ ਕਰੋ। ਬਾਬਾ ਬੀਰਮ ਦਾਸ ਜੀ ਨੇ ਗੁਰਦੇਵ ਜੀ ਦੇ ਬਚਨ ਦਾ ਪਾਲਣ ਕੀਤਾ ਤੇ ਬਾਰਾਂ ਸਾਲ ਗਊਆਂ ਨੂੰ ਚਾਰਨ ਦੇ ਵਿੱਚ ਲਗਾ ਦਿੱਤੇ। ਇੱਕ ਦਿਨ ਬਾਬਾ ਬੀਰਮ ਦਾਸ ਜੀ ਸਮਾਧੀ ਲਗਾ ਕੇ ਬੈਠ ਗਏ। ਗਊਆਂ ਨੇ ਕਿਸਾਨ ਦਾ ਹਰਾ ਭਰਾ ਖੇਤ ਉਜਾੜ ਦਿੱਤਾ। ਕੁਝ ਦੇਰ ਬਾਅਦ ਖੇਤ ਦਾ ਰਖਵਾਲਾ ਕਿਸਾਨ ਆਇਆ। ਖੇਤੀ ਦੇਖ ਕੇ ਬਹੁਤ ਕ੍ਰੋਧਵਾਨ ਹੋਇਆ ਤੇ ਬਾਬਾ ਜੀ ਨੂੰ ਬੁਰਾ ਭਲਾ ਕਹਿਣ ਲੱਗਾ। ਕ੍ਰੋਧ ਵਿੱਚ ਆ ਕੇ ਬਾਬਾ ਜੀ ਦੀ ਸਮਾਧੀ ਖੁੱਲ੍ਹ ਗਈ। ਸਮਾਧੀ ਖੁੱਲ੍ਹਣ ਉਪਰੰਤ ਉਹ ਕਿਸਾਨ ਹਟਿਆ ਨਹੀਂ ਤੇ ਬਾਬਾ ਜੀ ਨੂੰ ਬੁਰਾ ਭਲਾ ਬੋਲਦਾ ਰਿਹਾ। ਕਿਸਾਨ ਨੇ ਡੇਰੇ ਆ ਕੇ ਗੁਰਦੇਵ ਗੋਕਲਦਾਸ ਜੀ ਨੂੰ ਉਲਾਂਭਾ ਦਿੱਤਾ। ਗੁਰਦੇਵ ਜੀ ਨੇ ਬਚਨ ਦੇ ਕੇ ਕਿਸਾਨ ਦੇ ਮਨ ਨੂੰ ਟਿਕਾਇਆ। ਕੁਝ ਸਮੇਂ ਬਾਅਦ ਬਾਬਾ ਬੀਰਮ ਦਾਸ ਜੀ ਡੇਰੇ ਵਿੱਚ ਵਾਪਸ ਆਏ ਤਾਂ ਗੁਰਦੇਵ ਜੀ ਨੇ ਪੁੱਛਿਆ ਕਿ ਕੀ ਤੁਸੀਂ ਕਿਸਾਨ ਦਾ ਖੇਤ ਉਜਾੜ ਦਿੱਤਾ ਹੈ? ਗਊਆਂ ਦੀ ਸੰਭਾਲਣਾ ਕਿਉਂ ਨਹੀਂ ਕੀਤੀ? ਬਾਬਾ ਜੀ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਗੁਰਦੇਵ ਜੀ ਚਲੋ ਜਾ ਕੇ ਦੇਖੋ। ਗੁਰੂ ਜੀ ਨੇ ਕਿਸਾਨ ਨੂੰ ਕਿਹਾ, ਤੁਸੀਂ ਨਗਰ ਵਿੱਚ ਜਾ ਕੇ ਪਤਵੰਤੇ ਸੱਜਣ, ਪੰਚਾਇਤ, ਨੰਬੜਦਾਰ ਬੁਲਾ ਲਿਆਓ, ਅਸੀਂ ਨਾਲ ਚੱਲਦੇ ਹਾਂ। ਕਿਸਾਨ ਜਾ ਕੇ ਪੰਚਾਇਤ ਨੂੰ ਲਿਆਇਆ। ਗੁਰੂ ਜੀ ਨੇ ਬਾਬਾ ਜੀ ਨੂੰ ਸਾਥ ਲਿਆ ਤੇ ਖੇਤਾਂ ਦੇ ਵਿੱਚ ਪਹੁੰਚ ਗਏ। ਬਾਬਾ ਬੀਰਮ ਦਾਸ ਜੀ ਨੇ ਉੱਥੇ ਪਹੁੰਚ ਕੇ ਕਿਹਾ ਕਿ ਵਿਖਾਓ ਖੇਤੀ ਕਿੱਥੇ ਉਜੜੀ ਹੈ, ਕਿਹੜਾ ਖੇਤ ਉਜੜਿਆ ਹੈ। ਜਦੋਂ ਸਾਰੀ ਪੰਚਾਇਤ ਨੇ ਦੇਖਿਆ ਤਾਂ ਖੇਤ ਅੱਗੇ ਨਾਲੋਂ ਵੀ ਹਰਾ ਭਰਾ ਹੋ ਗਿਆ ਸੀ। ਕਿਸਾਨ ਅਤੇ ਪੰਚਾਇਤੀ ਲੋਕ ਦੇਖ ਕੇ ਹੱਕੇ ਬੱਕੇ ਰਹਿ ਗਏ। ਕਿਸਾਨ ਝੂਠਾ ਪੈ ਗਿਆ। ਸੰਤਾਂ ਦੀ ਲਾਜ ਗੁਰਾਂ ਨੇ ਰੱਖ ਲਈ। ਬਾਬਾ ਬੀਰਮ ਦਾਸ ਜੀ, ਜਿਨ੍ਹਾਂ ਦਾ ਅਸਲੀ ਨਾਮ ਰਤਨ ਦਾਸ ਜੀ ਸੀ, ਉਹਨਾਂ ਦਾ ਜਨਮ ਪਿੰਡ ਲਖਨੌਰ, ਜ਼ਿਲ੍ਹਾ ਅੰਬਾਲਾ ਵਿੱਚ ਹੋਇਆ। ਬਾਬਾ ਬੀਰਮ ਦਾਸ ਜੀ ਸ਼੍ਰੀ ਗੁਰੂ ਗੋਬਿੰਦ ਜੀ ਮਹਾਰਾਜ ਦੇ ਮਾਮਾ ਜੀ ਸੀ ਤੇ ਮਾਤਾ ਗੁਜਰੀ ਜੀ ਦੇ ਚਾਚਾ ਜੀ ਦੇ ਲੜਕੇ ਸਨ। ਬਾਬਾ ਬੀਰਮ ਦਾਸ ਜੀ ਦਾ ਬਚਪਨ ਤੋਂ ਹੀ ਮਾਤਾ ਗੁਜਰੀ ਜੀ ਨਾਲ ਬੜਾ ਹੀ ਪ੍ਰੇਮ ਸੀ।
ਭਜਨ ਬੰਦਗੀ ਕਰਕੇ ਬਾਬਾ ਬੀਰਮਦਾਸ ਜੀ ਦੀ ਅਵਸਥਾ ਬਹੁਤ ਉੱਚੀ ਹੋ ਗਈ ਸੀ। ਇੱਕ ਦਫਾ ਬਾਬਾ ਬੀਰਮਦਾਸ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਮਿਲਣ ਵਾਸਤੇ ਅਨੰਦਪੁਰ ਸਾਹਿਬ ਆ ਗਏ ਤਾਂ ਦਸ਼ਮੇਸ਼ ਜੀ ਨੇ ਦਰਬਾਰ ਲਾਇਆ ਹੋਇਆ ਸੀ ਤੇ ਸੰਗਤਾਂ ਦੇ ਵਿੱਚ ਬੈਠੇ ਸਨ। ਬਾਬਾ ਬੀਰਮਦਾਸ ਜੀ ਨੇ ਸਿਰਫ ਲੰਗੋਟ ਪਹਿਨਿਆ ਹੋਇਆ ਸੀ। ਬਾਬਾ ਜੀ ਪਹਿਲਾਂ ਸਿਰਫ ਲੰਗੋਟ ਪਹਿਨਦੇ ਸਨ ਤੇ ਬਾਅਦ ਵਿੱਚ ਅਲਫ ਨਗਨ ਅਵਸਥਾ ਵਿੱਚ ਵਿਚਰਦੇ ਰਹੇ। ਜਦੋਂ ਬਾਬਾ ਜੀ ਦਸ਼ਮੇਸ਼ ਜੀ ਦੇ ਦਰਬਾਰ ਪਹੁੰਚੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਬਾ ਜੀ ਵੱਲ ਬੜੇ ਧਿਆਨ ਨਾਲ ਵੇਖਿਆ ਤੇ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਬਾਬਾ ਜੀ ਨੇ ਜਵਾਬ ਦਿੱਤਾ, ਦਸ਼ਮੇਸ਼ ਜੀ, ਅਸੀਂ ਤੁਹਾਡੇ ਮਾਮਾ ਜੀ ਹਾਂ ਤੇ ਲਖਨੌਰ ਸਾਹਿਬ ਤੋਂ ਆਏ ਹਾਂ। ਇੰਨਾ ਹੀ ਸੁਣਨ ਦੀ ਦੇਰ ਸੀ, ਦਸ਼ਮੇਸ਼ ਜੀ ਉੱਠ ਕੇ ਆ ਗਏ ਤੇ ਆਪਣੇ ਮਾਮਾ ਜੀ ਭਾਵ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਉਹਨਾਂ ਨੂੰ ਅੰਦਰ ਮਹਿਲ 'ਚ ਲਿਆਏ, ਜਿੱਥੇ ਮਾਤਾ ਜੀ ਸੀ। ਮਾਤਾ ਜੀ ਨਾਲ ਤਾਂ ਬਾਬਾ ਜੀ ਦਾ ਪਹਿਲਾਂ ਹੀ ਬੜਾ ਪ੍ਰੇਮ ਸੀ। ਮਾਤਾ ਜੀ ਨੇ ਵੀ ਬਾਬਾ ਜੀ ਦਾ ਬੜਾ ਸਤਿਕਾਰ ਕੀਤਾ। ਬਾਬਾ ਜੀ ਉੱਥੇ ਗੁਰੂ ਸਾਹਿਬ ਜੀ ਕੋਲ ਕੁਝ ਦਿਨ ਰੁਕੇ ਤੇ ਫਿਰ ਵਾਪਸ ਲਖਨੌਰ ਚਲੇ ਗਏ। ਜਦੋਂ ਬਾਬਾ ਬੀਰਮਦਾਸ ਜੀ ਚਲੇ ਗਏ ਤਾਂ ਮਾਤਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ, ਲਾਲ ਜੀ, ਤੁਹਾਡੇ ਮਾਮਾ ਜੀ ਦੀ ਹੁਣ ਦੀ ਤੇ ਪਿਛਲੇ ਜਨਮਾਂ ਦੀ ਕਮਾਈ ਬਹੁਤ ਹੈ ਤੇ ਉਹ ਇਸ ਆਸ ਤੇ ਆਏ ਸੀ ਕਿ ਤੁਸੀਂ ਉਹਨਾਂ ਤੇ ਕਿਰਪਾ ਕਰੋਗੇ। ਤੁਸੀਂ ਉਹਨਾਂ ਦੇ ਚਰਨਾਂ ਤੇ ਸੀਸ ਰੱਖ ਕੇ ਮੱਥਾ ਵੀ ਟੇਕ ਦਿੱਤਾ, ਪਰ ਕਿਰਪਾ ਦ੍ਰਿਸ਼ਟੀ ਫੇਰ ਵੀ ਨਹੀਂ ਕੀਤੀ, ਇਹ ਕਿਉਂ? ਇਹ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਸਕਰਾ ਕੇ ਕਿਹਾ, ਮਾਤਾ ਜੀ, ਮੱਥਾ ਅਸੀਂ ਆਪਣੇ ਮਾਮਾ ਜੀ ਨੂੰ ਟੇਕਿਆ ਸੀ ਤੇ ਭਾਵੇਂ ਉਹਨਾਂ ਦੀ ਭਜਨ ਬੰਦਗੀ ਬਹੁਤ ਹੈ, ਪਰ ਕਿਰਪਾ ਲੈਣ ਵਾਸਤੇ ਮਾਮਾ ਬਣ ਕੇ ਨਹੀਂ, ਦਾਸ ਬਣ ਕੇ ਆਉਂਦੇ ਹੁੰਦੇ ਆ। ਜਦੋਂ ਇਸ ਗੱਲ ਦਾ ਬਾਬਾ ਬੀਰਮਦਾਸ ਜੀ ਨੂੰ ਪਤਾ ਲੱਗਾ ਤਾਂ ਉਹ ਭਜਨ ਬੰਦਗੀ ਕਰਨ ਨਿਕਲ ਗਏ ਤੇ ਇੱਕ ਜਗ੍ਹਾ ਤੇ ਜਾ ਕੇ ਸਮਾਧੀ ਲਾ ਲਈ। ਜਦੋਂ ਸਮਾਧੀ ਲੱਗ ਗਈ ਫਿਰ ਸਰੀਰ ਦਾ ਵੀ ਪਤਾ ਨਾ ਰਿਹਾ। ਇੱਥੋਂ ਤੱਕ ਕਿ ਸੱਪਾਂ ਨੇ ਵੀ ਸਰੀਰ ਦੇ ਆਲੇ ਦੁਆਲੇ ਬੀਰਮੀ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਘਰ ਬਣਾ ਲਏ ਤੇ ਸਾਰੇ ਇਲਾਕੇ ਵਿੱਚ ਬੀਰਮੀ ਵਾਲੇ ਸਾਧੂ ਦੇ ਨਾਮ ਨਾਲ ਮਸ਼ਹੂਰ ਹੋ ਗਏ ਤੇ ਇਸੇ ਕਰਕੇ ਇਹਨਾਂ ਦਾ ਨਾਮ ਰਤਨ ਦਾਸ ਤੋਂ ਬੀਰਮਦਾਸ ਹੋ ਗਿਆ। ਕਈ ਸਾਲ ਆਪ ਸਮਾਧੀ 'ਚ ਰਹੇ। ਇੱਧਰ ਦਸ਼ਮੇਸ਼ ਜੀ ਵੀ ਹਜੂਰ ਸਾਹਿਬ ਪਹੁੰਚ ਗਏ। ਇੱਕ ਦਿਨ ਦਸ਼ਮੇਸ਼ ਜੀ ਨੇ ਅੰਤਰਜਾਮਤਾ ਨਾਲ ਬਾਬਾ ਜੀ ਨੂੰ ਹਜੂਰ ਸਾਹਿਬ ਬੁਲਾ ਲਿਆ ਤੇ ਕਿਹਾ, ਬਾਬਾ ਜੀ, ਅੱਜ ਤੁਹਾਡੀ ਕਮਾਈ ਸਫਲ ਹੋ ਗਈ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਸ ਸਮੇਂ ਗੋਦਾਵਰੀ ਨਦੀ ਦੇ ਕਿਨਾਰੇ ਤੇ ਬਾਬਾ ਜੀ ਤੇ ਕਿਰਪਾ ਦ੍ਰਿਸ਼ਟੀ ਕਰ ਦਿੱਤੀ ਤੇ ਹੁਕਮ ਕੀਤਾ ਕਿ ਪੰਜਾਬ ਦੀ ਧਰਤੀ ਤੇ ਜਾਓ, ਸੰਪਰਦਾਵਾਂ ਤੇ ਟਕਸਾਲਾਂ ਚਲਾਓ ਸਾਧੂ ਸੰਤ ਮਹਾਤਮਾ ਤੇ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਬ੍ਰਹਮ ਗਿਆਨਤਾ ਬਖਸ਼ੋ। ਇਸ ਵਕਤ ਬਾਬਾ ਜੀ ਦੀ ਸਰੀਰਕ ਤੌਰ ਤੇ ਉਣਾਨਵੇਂ ਸਾਲ ਦੀ ਉਮਰ ਸੀ। ਸਤ ਬਚਨ ਮੰਨ ਕੇ ਬਾਬਾ ਜੀ ਪੰਜਾਬ ਦੀ ਧਰਤੀ ਤੇ ਵਾਪਸ ਆ ਗਏ ਤੇ ਪਟਿਆਲੇ ਦੇ ਨਾਲ ਉਜਾੜ ਝਿੜੀ ਜੰਗਲ ਸੀ, ਉੱਥੇ ਰਹਿ ਕੇ ਨਾਲੇ ਤਪ ਕੀਤਾ, ਨਾਲੇ ਸਮੇਂ-ਸਮੇਂ ਸਿਰ ਸਾਧੂ ਸੰਤ ਬਣਾਏ। ਅੱਜ ਪੰਜਾਬ 'ਚ ਕੋਈ ਐਸੀ ਸੰਪਰਦਾ ਜਾਂ ਟਕਸਾਲ ਨਹੀਂ ਹੈ ਜੋ ਬਾਬਾ ਬੀਰਮਦਾਸ ਜੀ ਨੇ ਨਾ ਚਲਾਈ ਹੋਵੇ, ਚਾਹੇ ਉਹ ਨਾਨਕਸਰ ਸੰਪਰਦਾ ਹੋਵੇ, ਚਾਹੇ ਉਹ ਸੰਤ ਹਰਨਾਮ ਸਿੰਘ ਜੀ ਭੁੱਚੋਂ ਵਾਲੇ ਹੋਣ, ਚਾਹੇ ਕਾਰ ਸੇਵਾ ਵਾਲੇ ਸੰਤ ਗੁਰਮੁਖ ਸਿੰਘ ਜੀ ਹੋਣ, ਚਾਹੇ ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਹੋਣ, ਚਾਹੇ ਉਹ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਹੋਣ, ਜਾਂ ਚਾਹੇ ਉਹ ਉਦਾਸੀਨ ਸੰਪਰਦਾ ਦੀ ਗੱਦੀ ਹੋਵੇ, ਸਭ ਨੂੰ ਬਖਸ਼ਿਸ਼ਾਂ ਬਾਬਾ ਬੀਰਮਦਾਸ ਜੀ ਕੋਲੋਂ ਹੀ ਮਿਲੀਆਂ ਹਨ। ਬਾਬਾ ਬੀਰਮਦਾਸ ਜੀ ਦੀ ਉਮਰ ਤਿੰਨ ਸੌ ਇੱਕੀ ਸਾਲ ਦੀ ਸੀ ਤੇ ਆਪ ਜੀ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਅਠੱਤੀ ਨੂੰ ਸਵੇਰੇ ਚਾਰ ਵਜੇ ਸਰੀਰਕ ਤੌਰ ਤੇ ਸਾਡੇ ਕੋਲੋਂ ਚਲੇ ਗਏ। ਸਾਧ ਸੰਗਤ ਜੀ, ਇਹ ਸਾਖੀ ਸੰਤ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ, ਬ੍ਰਹਮਗਿਆਨੀ ਸੰਤ ਸ਼ਾਦੀ ਸਿੰਘ ਜੀ, ਬ੍ਰਹਮਗਿਆਨੀ ਸੰਤ ਮਹਿੰਦਰ ਸਿੰਘ ਜੀ ਹਰਖੋਵਾਲ ਵਾਲੇ ਅਤੇ ਹੋਰ ਸਾਧੂ ਸੰਤ ਮਹਾਤਮਾ ਵੀ ਸੁਣਾਉਂਦੇ ਹੁੰਦੇ ਹਨ। ਇਹ ਸਾਖੀ ਬ੍ਰਹਮਗਿਆਨੀ ਸੰਤ ਬਲਵੰਤ ਸਿੰਘ ਜੀ ਸਿਹੋੜੇ ਵਾਲੇ ਉਹ ਵੀ ਸੁਣਾਉਂਦੇ ਹੁੰਦੇ ਹਨ। ਸੰਤਨ ਕੀ ਮਹਿਮਾ ਕਵਨ ਬਖਾਨੋ, ਅਗਾਧ ਬੋਧ ਕਿਛ ਮਿਤ ਨਹੀਂ ਜਾਣੋ। ਧੰਨ ਧੰਨ ਬਾਬਾ ਬੀਰਮਦਾਸ ਜੀ। ਸੋ ਸਾਧ ਸੰਗਤ ਜੀ, ਧੰਨ ਧੰਨ ਬਾਬਾ ਬੀਰਮਦਾਸ ਜੀ ਦੇ ਜੀਵਨ ਨੂੰ ਦਾਸ ਨੇ ਇਸੇ ਕਰਕੇ ਸੁਣਾਇਆ ਹੈ ਕਿ ਕਈ ਸ਼ਰਧਾਲੂਆਂ ਨੂੰ ਇਹਨਾਂ ਦੀ ਫੋਟੋ ਦੇਖ ਕੇ ਸ਼ੰਕਾ ਉਤਪੰਨ ਹੋ ਜਾਂਦੀ ਹੈ। ਇਸ ਲਈ ਉਹਨਾਂ ਦੀ ਸ਼ੰਕਾ ਦੂਰ ਕਰਨ ਵਾਸਤੇ ਦਾਸ ਨੇ ਇਹ ਪ੍ਰਸੰਗ ਸੁਣਾਇਆ ਹੈ। ਦਾਸ ਨੂੰ ਉਮੀਦ ਹੈ ਕਿ ਆਪ ਜੀ ਨੂੰ ਬਾਬਾ ਬੀਰਮਦਾਸ ਜੀ ਦਾ ਜੀਵਨ ਸੁਣ ਕੇ ਬਹੁਤ ਹੀ ਆਨੰਦ ਆਇਆ ਹੋਵੇਗਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।